ਆਹ ਦੇਖੋ ਜੀ, ਆਹ ਸੂਟ ਪਾਉਣਾ ਮੈਂ ਪਰਸੋਂ ਵਿਆਹ ਤੇ, ਸੋਹਣਾ ਨਾ?
ਉਹ ਸੂਟ ਤਾਂ ਬਹੁਤ ਸੋਹਣਾ ਹੈ, ਪਰ ਤੇਰੇ ਪਾਇਆ ਨਹੀਂ ਜਚਣਾ ਇਹ।
ਹਾਏ ਹਾਏ, ਨਾ ਮੇਰੇ ਪਾਇਆ ਕਾਹਤੋਂ ਨਹੀਂ ਜਚਣਾ? ਮੇਰੇ 'ਚ ਕੀ ਕਮੀ ਆ? ਐਡੀ ਸੋਹਣੀ ਸ਼ਕਲ ਦਿੱਤੀ ਆ ਮੈਨੂੰ ਰੱਬ ਨੇ, ਉਹੀ ਕੁਝ ਵੀ ਬੋਲੀ ਜਾਣਗੇ।
ਉਹ ਉਹੀ ਕੁਝ ਵੀ ਨਹੀਂ ਬੋਲਦਾ ਮੈਂ। ਇੱਕ ਵਾਰ ਨਾ ਸ਼ੀਸ਼ੇ ਅੱਗੇ ਜਾ ਕੇ ਆਪਣੀ ਸ਼ਕਲ ਦੇਖ ਕੇ ਆ। ਉਹ ਕੀ ਹਾਲ ਬਣਾ ਰੱਖਿਆ ਤੂੰ ਆਪਣੀ ਸਕਿਨ ਦਾ? ਪੂਰਾ ਧਿਆਨ ਨਹੀਂ ਰੱਖਦੀ ਤੂੰ ਇਹਦਾ।
ਲੈ, ਉਹ ਰੋਜ਼ ਤਾਂ ਤੁਹਾਡੀ ਲਿਆਂਦੀ ਕਰੀਮ ਥੱਪ ਲੈਣੀ ਆ ਮੂੰਹ ਤੇ, ਹੋਰ ਦੱਸ ਇਹਦਾ ਕੀ ਕਰਾਂ?
ਉਹ ਕੱਲੀ ਕਰੀਮ ਨਾਲ ਨਹੀਂ ਕੁਝ ਹੁੰਦਾ, ਚਿਹਰੇ ਨੂੰ ਵਧੀਆ ਰੱਖਣ ਵਾਸਤੇ ਬਹੁਤ ਕੁਝ ਕਰਨਾ ਪੈਂਦਾ ਹੈ।
ਅੱਛਾ, ਨਾ ਕੀ ਕਰਨਾ ਪੈਂਦਾ? ਮੈਨੂੰ ਵੀ ਦੱਸ ਦਿਓ, ਮੈਨੂੰ ਤਾਂ ਕੁਝ ਪਤਾ ਨਹੀਂ ਹੈਗਾ।
ਉਹ ਤੂੰ ਪਾਰਲਰ ਜਾ, ਉੱਥੇ ਜਾ ਕੇ ਆਪਣੇ ਫੇਸ ਦਾ ਟ੍ਰੀਟਮੈਂਟ ਕਰਵਾ, ਫੇਰ ਦੇਖੀ ਕੀ ਗਲੋ ਆਉਂਦਾ ਤੇਰੇ ਚਿਹਰੇ ਤੇ।
ਮੈਨੂੰ ਪਤਾ ਸੀ ਕਿ ਤੁਸੀਂ ਆਹੀ ਗੱਲ ਕਹੋਗੇ। ਉਹ ਹਜ਼ਾਰ ਵਾਰ ਕਿਹਾ ਤੁਹਾਨੂੰ ਕਿ ਮੇਰੇ ਮੂਹਰੇ ਨਾ ਪਾਰਲਰ ਦਾ ਨਾਮ ਨਾ ਲਿਆ ਕਰੋ। ਇੱਕ ਤਾਂ ਟਾਈਮ ਦੀ ਬਰਬਾਦੀ, ਉੱਤੋਂ ਪੈਸਿਆਂ ਦੀ ਬਰਬਾਦੀ। ਉਹ ਕੁਛ ਨਹੀਂ ਹੁੰਦਾ ਪਾਰਲਰ 'ਚ ਜਾ ਕੇ, ਵਹਿਮ ਆ ਤੁਹਾਡਾ। ਚਾਹੇ ਕਿੰਨਾ ਕੁਛ ਮੂੰਹ ਤੇ ਕਰਵਾ ਲਓ, ਬੁੱਥਾ ਤਾਂ ਉਹੋ ਜਿਹੇ ਦਾ ਉਹੋ ਜਿਹਾ ਹੀ ਰਹੂਗਾ।
ਉਹ ਤੂੰ ਕਦੇ ਤਾਂ ਕਿਸੇ ਦੀ ਗੱਲ ਮੰਨ ਲਿਆ ਕਰ, ਤੇਰੇ ਫਾਇਦੇ ਦੀ ਗੱਲ ਕਹਿਣਾ ਮੈਂ। ਉਹ ਚੱਲੀ ਜਾ ਪਾਰਲਰ, ਇੱਕ ਵਾਰ ਜਾ ਕੇ ਤਾਂ ਦੇਖ, ਫੇਰ ਹੀ ਤਾਂ ਤੈਨੂੰ ਪਤਾ ਲੱਗੂਗਾ। ਘਰੇ ਬੈਠੀ ਘਾਟ ਤਕੜੀ ਜਾਂਦੀ ਐ।
ਮੈਂ ਨਹੀਂ ਜਾਣਾ, ਚਾਹੇ ਕਹਿ ਲਓ ਇੱਕ ਵਾਰ ਤੇ ਚਾਹੇ ਕਹਿ ਲਓ ਲੱਖ ਵਾਰ, ਮੈਂ ਤਾਂ ਵਿਆਹ ਤੇ ਐਦਾਂ ਹੀ ਜਾਊਂਗੀ।
ਫਿਰ ਮੇਰੀ ਵੀ ਗੱਲ ਸੁਣ ਲੈ ਧਿਆਨ ਨਾਲ, ਜੇ ਤਾਂ ਤੂੰ ਪਾਰਲਰ ਜਾਏਂਗੀ ਤਾਂ ਤਾਂ ਵਿਆਹ ਤੇ ਲੈ ਕੇ ਜਾਊਂਗਾ, ਨਹੀਂ ਤਾਂ ਇਹ ਸੂਟ ਪਾ ਕੇ ਘਰੇ ਹੀ ਬੈਠੀ ਰਹੀਂ।
ਹੈਲੋ।
ਕੀ ਹੋਇਆ ਦੀਦੀ, ਐ ਸੁਸਤ ਜੇ ਕਿਉਂ ਬੋਲੀ ਜਾਂਦੇ ਹੋ?
ਕੀ ਦੱਸਾਂ ਤੈਨੂੰ, ਅੱਜ ਨਾ।
ਦੀਦੀ, ਫਿਰ ਸਹੀ ਤਾਂ ਕਹਿੰਦੇ ਨੇ ਜੀਜਾ ਜੀ। ਤੁਸੀਂ ਬਿਊਟੀ ਪਾਰਲਰ ਜਾਓਗੇ ਨਾ ਤਾਂ ਦੇਖਿਓ ਕਿੰਨਾ ਰਿਲੈਕਸ ਫੀਲ ਕਰੋਗੇ। ਤੁਹਾਡੀ ਬਿਊਟੀ ਦੇ ਵਿੱਚ ਵੀ ਨਾ ਬਹੁਤ ਨਿਖਾਰ ਆਊਗਾ। ਉਹ ਕੋਈ ਪੈਸੇ ਪੂਸੇ ਨਹੀਂ ਖਰਾਬ ਹੁੰਦੇ ਇੱਥੇ ਜਾ ਕੇ।
ਪਰ ਮੈਂ ਤਾਂ ਸੁਣਿਆ ਵੀ ਜ਼ਿਆਦਾਤਰ ਪਾਰਲਰ ਵਾਲੇ ਨਾ ਵਧੀਆ ਪ੍ਰੋਡਕਟ ਯੂਜ਼ ਹੀ ਨਹੀਂ ਕਰਦੇ ਹੈਗੇ, ਉਹ ਆਪਣੇ ਮੂੰਹ ਨੂੰ ਖਰਾਬ ਕਰ ਦਿੰਦੇ ਨੇ ਉਹ।
ਉਹ ਨਹੀਂ ਦੀਦੀ, ਸਾਰੇ ਪਾਰਲਰ ਵਾਲੇ ਇੱਕੋ ਜਿਹੇ ਥੋੜਾ ਨਾ ਹੁੰਦੇ ਨੇ। ਕੁਝ ਪਾਰਲਰ ਵਾਲੇ ਵਧੀਆ ਵੀ ਹੁੰਦੇ ਨੇ, ਵਧੀਆ ਪ੍ਰੋਡਕਟ ਯੂਜ਼ ਕਰਦੇ ਨੇ ਤੇ ਉਹਨਾਂ ਦਾ ਰਿਜ਼ਲਟ ਉਹ ਵੀ ਬਹੁਤ ਵਧੀਆ ਆਉਂਦਾ। ਨਾਲੇ ਦੀਦੀ, ਤੁਹਾਨੂੰ ਤਾਂ ਪਤਾ ਹੀ ਆ, ਮੈਂ ਵੀ ਤਾਂ ਪਾਰਲਰ ਜਾਂਦੀ ਹੋਈ ਆ, ਮੈਨੂੰ ਤਾਂ ਹਮੇਸ਼ਾ ਵਧੀਆ ਰਿਜ਼ਲਟ ਹੀ ਮਿਲਦਾ।
ਅੱਛਾ, ਫਿਰ ਮੈਨੂੰ ਤਾਂ ਇਹੋ ਜਿਹੇ ਕਿਸੇ ਪਾਰਲਰ ਦਾ ਪਤਾ ਹੀ ਨਹੀਂ ਹੈਗਾ, ਤੂੰ ਹੀ ਮੈਨੂੰ ਦੱਸ ਦੇ।
ਮੈਂ ਤਾਂ ਦੀਦੀ ਹਮੇਸ਼ਾ ਹੀ ਸ਼ਿਲਪਾ ਬਿਊਟੀ ਪਾਰਲਰ ਜਾਂਦੀ ਆ।
ਅੱਛਾ ਅੱਛਾ, ਤੂੰ ਉਹਦੀ ਗੱਲ ਕਰਦੀ ਆ, ਉਹ ਜਿਹੜਾ ਪੱਕੀ ਗਲੀ ਦੇ ਅੰਦਰ ਆ?
ਹਾਂ ਹਾਂ, ਉਹੀ ਉਹੀ। ਦੀਦੀ, ਮੇਰੇ ਕਹੇ ਤੇ ਨਾ ਤੁਸੀਂ ਇੱਕ ਵਾਰੀ ਜ਼ਰੂਰ ਜਾ ਕੇ ਦੇਖਿਓ ਤੇ ਫੇਰ ਦੇਖਿਓ ਕਿੰਨਾ ਵਧੀਆ ਰਿਜ਼ਲਟ ਮਿਲੂਗਾ ਤੁਹਾਨੂੰ।
ਵੈਸੇ ਤਾਂ ਮੈਨੂੰ ਉੱਥੇ ਜਾਣਾ ਨਾ ਪਸੰਦ ਨਹੀਂ ਹੈਗਾ, ਪਰ ਫੇਰ ਵੀ ਮੈਂ ਤੇਰੇ ਕਹੇ ਤੇ ਨਾ ਇੱਕ ਵਾਰ ਪਾਰਲਰ 'ਚ ਚਲੀ ਜਾਂਦੀ ਆ। ਉਹ ਜਾਣ 'ਚ ਕੋਈ ਹਰਜ ਵੀ ਨਹੀਂ ਹੈਗਾ। ਦੇਖਦੇ ਆ ਕੀ ਰਿਜ਼ਲਟ ਨਿਕਲਦਾ ਜਾ ਕੇ।
ਇਹ ਬਣੀ ਨਾ ਗੱਲ ਦੀਦੀ।
ਹਾਂਜੀ, ਆਓ ਜੀ, ਕੀ ਕਰਵਾਉਣਾ ਤੁਸੀਂ?
ਇੱਕ ਤਾਂ ਜੀ ਮੈਂ ਫੇਸ਼ੀਅਲ ਕਰਵਾਉਣਾ ਵਧੀਆ ਜਾ, ਤੇ ਆਹ ਦੇਖੋ ਜੀ ਮੇਰੇ ਵਾਲ, ਜੇ ਇਹਨਾਂ ਦਾ ਕੁਝ ਹੋ ਸਕਦਾ।
ਹਾਂਜੀ ਹਾਂਜੀ, ਕਿਉਂ ਨਹੀਂ ਹੋ ਸਕਦਾ? ਅਸੀਂ ਤੁਹਾਡੇ ਵਾਲਾਂ ਦਾ ਬਹੁਤ ਵਧੀਆ ਟ੍ਰੀਟਮੈਂਟ ਕਰਕੇ ਦੇਵਾਂਗੇ, ਤੁਸੀਂ ਬਾਅਦ ਵਿੱਚ ਆਪਣਾ ਰਿਜ਼ਲਟ ਦੇਖਿਓ।
ਠੀਕ ਆ ਜੀ।
ਵਾਓ, ਐਨੀ ਸੋਹਣੀ ਲੁੱਕ ਮੇਰੀ, ਤੇ ਵਾਲ ਤਾਂ ਬਹੁਤ ਹੀ ਸੋਹਣੇ ਹੋ ਗਏ ਮੇਰੇ। Thank you Shilpa. ਇਹਨੇ ਦੇਖੋ ਜੀ ਮੈਨੂੰ, ਪਹਿਲਾਂ ਤੁਸੀਂ ਮੇਰੀ ਲੁੱਕ ਦੇਖੀ ਤੇ ਤੁਸੀਂ ਮੇਰੀ ਹੁਣ ਲੁੱਕ ਦੇਖੀ, ਤੇ ਕਿੰਨਾ ਸੋਹਣਾ ਮੈਨੂੰ ਇਹਨੇ ਬਣਾਤਾ। ਦੇਖੋ ਵਾਲਾਂ ਨੂੰ ਮੇਰਿਆਂ ਨੂੰ, ਤੇ ਮੇਰੇ ਮੂੰਹ ਦਾ ਵੀ ਬਹੁਤ ਵਧੀਆ ਮੇਕਅਪ ਕੀਤਾ। ਤੇ ਆਪਾਂ ਸਾਰੇ ਇਹੀ ਕਹਿੰਦੇ ਆ ਕਿ ਵੀ ਪਾਰਲਰ 'ਚ ਨਹੀਂ ਜਾਣਾ ਚਾਹੀਦਾ, ਉੱਥੇ ਜਾ ਕੇ ਆਪਾਂ ਫਜ਼ੂਲ ਖਰਚੀ ਕਰਦੇ ਆ। ਨਹੀਂ, ਜੇ ਆਪਾਂ ਖਰਚ ਕਰਦੇ ਆ ਪੈਸੇ ਤਾਂ ਆਪਾਂ ਨੂੰ ਬੈਨੀਫਿਟਸ ਵੀ ਮਿਲਦੇ ਨੇ। ਜਿਵੇਂ ਹੁਣ ਮੈਂ ਕਿ ਪਹਿਲਾਂ ਫੇਸ਼ੀਅਲ ਕਰਵਾਇਆ, ਜਦੋਂ ਮੈਂ ਫੇਸ਼ੀਅਲ ਕਰਵਾਇਆ ਤਾਂ ਮਤਲਬ ਮੈਨੂੰ ਇੰਨਾ ਜ਼ਿਆਦਾ ਰਿਲੈਕਸ ਮਿਲਿਆ। ਮਾਈਂਡ ਤੇ ਕਿੰਨਾ ਸਟ੍ਰੈਸ ਰਹਿੰਦਾ ਹੈਗਾ, ਉਹਦੇ ਤੋਂ ਵੀ ਮੈਨੂੰ ਬਹੁਤ ਜ਼ਿਆਦਾ ਰਿਲੈਕਸ ਮਿਲਿਆ ਹੈਗਾ। ਤੇ ਸੋ ਜੋ ਇਹਨਾਂ ਨੇ ਮੇਰੇ ਵਾਲਾਂ ਦਾ ਟ੍ਰੀਟਮੈਂਟ, ਤੁਸੀਂ ਮੇਰੇ ਪਹਿਲਾਂ ਦੇਖ ਸਕਦੇ ਸੀ ਕਿ ਮੈਂ ਇਹਨੂੰ ਐਦਾਂ ਕਿੱਦਾਂ ਦਿਖਾਇਆ ਸੀ ਆਪਣਾ ਜੂੜਾ ਖੋਲ ਕੇ, ਤੇ ਮੈਂ ਹੁਣ ਮਤਲਬ ਮੈਨੂੰ ਆਪਣੇ ਆਪ 'ਚ ਬਹੁਤ ਜ਼ਿਆਦਾ ਮੈਂ ਕੌਨਫੀਡੈਂਟ ਲੱਗ ਰਹੀ ਹਾਂ, ਬਹੁਤ ਵਧੀਆ ਲੱਗ ਰਿਹਾ ਮੈਨੂੰ, ਸਭ ਇਹਦੀ ਵਜ੍ਹਾ ਨਾਲ ਆ। Thank you. ਸੋ ਜੇਕਰ ਤੁਸੀਂ ਵੀ ਇਹ ਫੀਲ ਪਾਉਣਾ ਚਾਹੁੰਦੇ ਹੋ ਜੋ ਅੱਜ ਮੈਂ ਫੀਲ ਕਰ ਰਹੀ ਹਾਂ, ਮਤਲਬ ਕਿ ਆਪਣੇ ਆਪ ਨੂੰ ਬਹੁਤ ਕੌਨਫੀਡੈਂਟ ਫੀਲ ਕਰ ਰਹੀ ਹਾਂ ਮੈਂ, ਜੇ ਤੁਸੀਂ ਵੀ ਇਹ ਚੀਜ਼ ਕਰਾਉਣਾ ਚਾਹ ਰਹੇ ਹੋ ਤਾਂ ਤੁਸੀਂ ਜ਼ਰੂਰ ਪਲੀਜ਼ ਸ਼ਿਲਪਾ ਬਿਊਟੀ ਪਾਰਲਰ ਤੇ ਇੱਕ ਵਾਰ ਜ਼ਰੂਰ ਆਓ। ਤੇ ਇਹਨਾਂ ਦੀ ਜੋ ਮਤਲਬ ਜੋ ਸਟਾਫ ਹੈ ਇਹਨਾਂ ਦਾ, ਬਹੁਤ ਹੀ ਸਪੋਰਟ ਕਰਦਾ ਇਹਨਾਂ ਨੂੰ, ਬਹੁਤ ਹੀ ਪਿਆਰਾ ਹੈਗਾ, ਬੜੇ ਪਿਆਰ ਨਾਲ ਇਹਨਾਂ ਨੇ ਹਰ ਚੀਜ਼ ਕੀਤੀ ਆ। ਸੋ ਮੈਂ ਚਾਹੁੰਦੀ ਹਾਂ ਇੱਕ ਵਾਰ ਤੁਸੀਂ ਸਾਰੇ ਜਾਣੇ ਜ਼ਰੂਰ ਆਓ ਇੱਥੇ। ਪਰ ਸ਼ਿਲਪਾ, ਜੇ ਸਾਡੀ ਵੀਡੀਓ ਦੇਖ ਕੇ ਲੋਕ ਆਉਣਗੇ ਤਾਂ ਉਹਨਾਂ ਨੂੰ ਕੀ ਬੈਨੀਫਿਟਸ ਮਿਲਣਗੇ?
ਦੀਦੀ, ਬੈਨੀਫਿਟ ਬਹੁਤ ਮਿਲਣਗੇ, ਪਰ ਉਹਨਾਂ ਨੂੰ ਅਸੀਂ ਕੈਰਾ ਸਮੂਥ ਦੇ ਨਾਲ ਜਿੱਦਾਂ ਫੇਸ਼ੀਅਲ ਫ੍ਰੀ ਦੇਵਾਂਗੇ, ਫੇਸ਼ੀਅਲ ਸਰਵਿਸ ਫ੍ਰੀ ਦੇਵਾਂਗੇ ਔਰ ਨਾਲ ਅਸੀਂ ਸਿਲਕ ਥੈਰੇਪੀ ਦੇ ਨਾਲ ਕੈਰਾਟਿਨ ਫ੍ਰੀ ਦੇਵਾਂਗੇ। ਔਰ ਬਾਕੀ ਕਰਵਾ ਚੌਥ ਤੇ ਔਰ ਰਾਖੀ ਤੇ ਆਫਰਸ ਵਗੈਰਾ ਤਾਂ ਬਹੁਤ ਲੱਗਦੀਆਂ ਹੀ ਰਹਿਣਗੀਆਂ। ਉਹ ਸਾਰੀਆਂ ਆਫਰਸ ਆਪਾਂ ਆਪਣੀ ਵੀਡੀਓ ਨੂੰ ਜਿਹੜਾ ਲਾਈਕ ਐਂਡ ਸ਼ੇਅਰ ਕਰਕੇ ਆਊਗਾ, ਉਹਨਾਂ ਨੂੰ ਜ਼ਰੂਰ ਮਿਲਣਗੀਆਂ।
ਸੋ ਜੀ ਇੱਥੇ ਤਾਂ ਬੜੇ ਆਫਰ ਹੀ ਆਫਰ ਨੇ, ਫਿਰ ਦੇਰ ਕਾਹਤੋਂ ਲਾਉਂਦੇ ਹੋ ਤੁਸੀਂ? ਜਲਦੀ ਜਲਦੀ ਆਓ ਸ਼ਿਲਪਾ ਬਿਊਟੀ ਪਾਰਲਰ ਸੈਲੂਨ ਤੇ।